ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ। ਪੰਚਾਇਤੀ ਚੋਣਾਂ ਨੂੰ ਲੈ ਕੇ ਅਪਡੇਟ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਏ ਹਾਂ। ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਿਆ। ਪੰਚਾਇਤਾਂ ਜੋ ਪਿਛਲੇ ਅੱਠ ਨੌਂ ਮਹੀਨਿਆਂ ਤੋਂ ਭੰਗ ਹੋ ਚੁੱਕੀਆਂ ਸਨ, ਭੰਗ ਹੋਣ ਤੋਂ ਬਾਅਦ ਪ੍ਰਬੰਧਕ ਪਿੰਡਾਂ ਦਾ ਕਾਰਜ ਦੇਖ ਰਹੇ ਸਨ, ਪਰ ਹੁਣ ਸਰਕਾਰ ਨੇ ਪੰਚਾਇਤੀ ਚੋਣਾਂ ਕਰਾਉਣ ਦਾ ਐਲਾਨ ਕਰ ਦਿੱਤਾ। ਤਾਂ ਦੱਸ ਦਈਏ ਕਿ ਲੰਬੇ ਸਮੇਂ ਤੋਂ ਜਿਹੜੀਆਂ ਪੰਚਾਇਤਾਂ ਭੰਗ ਹੋ ਚੁੱਕੀਆਂ ਸਨ, ਪੰਚਾਇਤੀ ਚੋਣਾਂ ਨਹੀਂ ਹੋ ਰਹੀਆਂ ਸਨ, ਹਾਈ ਕੋਰਟ ਦੇ ਦਖਲ ਤੋਂ ਬਾਅਦ, ਹਾਈ ਕੋਰਟ ਵੱਲੋਂ ਸਰਕਾਰ ਨੂੰ ਸਖਤ ਆਦੇਸ਼ ਦੇਣ ਤੋਂ ਬਾਅਦ ਹੁਣ ਪੰਜਾਬ ਦਾ ਜਿਹੜਾ ਸਟੇਟ ਕਮਿਸ਼ਨਰ ਨੇ, ਚੋਣ ਕਮਿਸ਼ਨਰ ਨੇ ਪੰਚਾਇਤੀ ਚੋਣਾਂ ਦੀ ਤਾਰੀਖ ਦਾ ਐਲਾਨ ਕਰ ਦਿੱਤਾ। ਪਰ ਉਸ ਤੋਂ ਪਹਿਲਾਂ ਪੰਚਾਇਤੀ ਚੋਣਾਂ ਦਾ ਜੋ ਸਾਰਾ ਖਰੜਾ ਤਿਆਰ ਕੀਤਾ, ਕਿਸ ਤਰੀਕੇ ਨਾਲ ਚੋਣਾਂ ਕਰਵਾਉਣੀਆਂ ਨੇ, ਕਿਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਟੋਟਲ ਕਿੰਨੇ ਵੋਟਰ ਨੇ, ਪੰਜਾਬ ਦੇ ਵਿੱਚ ਕਿੰਨੇ ਪਿੰਡ ਨੇ, ਪੰਜਾਬ ਦੇ ਵਿੱਚ ਕਿੰਨੀਆਂ ਪੋਲਿੰਗ ਬੂਥਸ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਸਾਰੀਆਂ ਅਪਡੇਟਸ। ਤਾਂ ਰਾਜ ਕਮਲ ਚੌਧਰੀ ਜੋ ਪੰਜਾਬ ਦੇ ਮੁੱਖ ਚੋਣ ਕਮਿਸ਼ਨਰ ਨੇ, ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਬੇਸ਼ੱਕ ਆਉਣ ਵਾਲਾ ਮਹੀਨਾ ਉਹਦੇ ਵਿੱਚ ਛੁੱਟੀਆਂ ਵੀ ਬਹੁਤ ਨੇ, ਤਿਉਹਾਰ ਵੀ ਬਹੁਤ ਨੇ, ਬਹੁਤ ਕੁਝ ਦੇਖ ਕੇ ਉਹਨਾਂ ਨੇ ਤਰੀਕਾਂ ਤੈਅ ਕੀਤੀਆਂ ਨੇ। ਝੋਨੇ ਦੀ ਕਟਾਈ ਦਾ ਸੀਜ਼ਨ ਵੀ ਅੱਗੇ ਆ ਰਿਹਾ, ਤਾਂ ਉਹ ਵੀ ਕਿਸਾਨਾਂ ਨੂੰ ਮੁੱਖ ਰੱਖਦਿਆਂ ਵੀ ਤਰੀਕਾਂ ਦਾ ਧਿਆਨ ਰੱਖਿਆ ਗਿਆ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਟੋਟਲ ਤੇਰਾਂ ਹਜ਼ਾਰ ਦੋ ਸੌ ਸੈਂਤੀ ਪਿੰਡ ਨੇ, ਕਹਿਣ ਤੋਂ ਭਾਵ ਤੇਰਾਂ ਹਜ਼ਾਰ ਦੋ ਸੌ ਸੈਂਤੀ ਗ੍ਰਾਮ ਪੰਚਾਇਤਾਂ ਨੇ ਤੇ ਕੁੱਲ ਉੱਨੀ ਹਜ਼ਾਰ ਇੱਕ ਸੌ ਦਸ ਪੋਲਿੰਗ ਬੂਥ ਨੇ। ਤਾਂ ਉੱਨੀ ਹਜ਼ਾਰ ਇੱਕ ਸੌ ਦਸ ਪੋਲਿੰਗ ਬੂਥਾਂ ਦੇ ਉੱਪਰ ਜਿਹੜੀ ਹੈਗੀ ਆ ਇਹ ਚੋਣ ਹੋਣੀ ਆ। ਤਾਂ ਟੋਟਲ ਵੋਟਰ ਕਿੰਨੇ ਨੇ ਪੰਜਾਬ ਦੇ ਵਿੱਚ, ਜਿਹੜੀ ਪੰਚਾਇਤੀ ਚੋਣਾਂ ਜਿਹੜੀਆਂ ਲੜੀਆਂ ਜਾਣੀਆਂ, ਕਿੰਨੇ ਵੋਟਰਾਂ ਨੇ ਆਪਣੀ ਵੋਟ ਦਾ ਹੱਕ ਜਿਹੜਾ ਹੈਗਾ ਅਦਾ ਕਰਨਾ? ਤਾਂ ਇੱਕ ਕਰੋੜ ਤੇਤੀ ਲੱਖ ਸਤਾਨਵੇਂ ਹਜ਼ਾਰ ਨੌ ਸੌ ਬੱਤੀ ਵੋਟਰ ਨੇ ਪੰਜਾਬ ਦੇ ਵਿੱਚ, ਪੰਜਾਬ ਦੇ ਪਿੰਡਾਂ ਦੇ ਵਿੱਚ, ਤੇਰਾਂ ਹਜ਼ਾਰ ਦੋ ਸੌ ਸੈਂਤੀ ਪਿੰਡਾਂ ਦੇ ਵਿੱਚ ਇੱਕ ਕਰੋੜ ਤੇਤੀ ਲੱਖ ਸਤਾਨਵੇਂ ਹਜ਼ਾਰ ਨੌ ਸੌ ਬੱਤੀ ਵੋਟਰਾਂ ਨੇ ਆਪਣੀ ਵੋਟ ਪਾ ਕੇ ਪੰਚਾਇਤੀ ਚੋਣਾਂ ਦੇ ਵਿੱਚ sarpanch ਤੇ ਮੈਂਬਰ ਚੁਣਨੇ ਨੇ। ਔਰ ਇਹ ਜਿਹੜੀਆਂ ਵੋਟਾਂ ਨੇ ਇਹ ਈ ਵੀ ਐਮ ਮਸ਼ੀਨ ਰਾਹੀਂ ਨਹੀਂ, ਇਹ ਬੈਲਟ ਪੇਪਰ ਰਾਹੀਂ, ਬੈਲਟ ਬਾਕਸ ਦੇ ਰਾਹੀਂ ਹੋਣਗੀਆਂ। ਤਾਂ ਨੋਮੀਨੇਸ਼ਨ ਜਿਹੜੀ ਹੋਣੀ ਆ, ਸਰਪੰਚੀ ਲਈ ਅਲੱਗ ਤੋਂ ਹੋਣੀ ਆ, ਮੈਂਬਰ ਲਈ ਅਲੱਗ ਤੋਂ ਹੋਣੀ ਆ। ਕਹਿਣ ਤੋਂ ਭਾਵ ਵੀ ਇੱਕ ਪਿੰਡ ਦੇ ਵਿੱਚ ਸਰਪੰਚੀ ਦੀ ਚੋਣ ਲਈ ਅਲੱਗ ਤੋਂ ਜਿਹੜੀ ਸੰਦੂਖੜੀ ਲਾਈ ਜਾਵੇਗੀ, ਅਲੱਗ ਤੋਂ ਜਿਹੜੇ ਹੈਗੇ ਬੈਲਟ ਪੇਪਰ ਰਾਹੀਂ ਸਿਲੈਕਸ਼ਨ ਕੀਤੀ ਜਾਵੇਗੀ ਤੇ ਮੈਂਬਰਾਂ ਲਈ ਅਲੱਗ ਤੋਂ ਹੋਵੇਗੀ। ਇੱਕ ਪਿੰਡ ਦੇ ਵਿੱਚ sarpanch ਦੇ ਦੋ ਜਾਂ ਤਿੰਨ ਜਾਂ ਚਾਰ ਜਿੰਨੇ ਵੀ ਕੰਪੀਟੀਟਰ ਹੋਣਗੇ, ਉਹਨਾਂ ਲਈ ਅਲੱਗ ਤੋਂ ਤੇ ਮੈਂਬਰਸ ਲਈ ਅਲੱਗ ਤੋਂ। ਪਰ ਇਹਦੇ ਨਾਲ ਜਿਹੜਾ ਹੈਗਾ ਨੋਮੀਨੇਸ਼ਨ ਜਿਹੜੀ ਫੀਸ ਆ ਉਹ ਸੌ ਰੁਪਿਆ ਰੱਖੀ ਗਈ ਆ ਤੇ ਜਿਹੜਾ ਖਰਚਾ ਵੈਸੇ ਤਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਆਪਾਂ ਮਾਹੌਲ ਦੇਖਿਆ, ਸਰਪੰਚੀ ਦਾ ਮਾਹੌਲ ਵਿਆਹਾਂ ਵਰਗਾ ਮਾਹੌਲ ਹੁੰਦਾ ਤੇ ਖੁੱਲੀਆਂ ਪਾਰਟੀਆਂ ਤੇ ਖੁੱਲੇ ਖਰਚੇ ਚੱਲਦੇ ਨੇ। ਬਹੁਤ ਸਾਰੇ ਪੰਜਾਬ ਦੇ ਪਿੰਡ ਇਹੋ ਜਿਹੇ ਵੀ ਦੇਖੇ ਗਏ ਨੇ ਜਿੱਥੇ ਲੱਖਾਂ ਦਾ ਖਰਚਾ ਹੁੰਦਾ ਹੈਗਾ, ਜਿੱਥੇ ਵਕਾਰ ਦਾਅ ਤੇ ਲੱਗ ਜਾਂਦਾ ਵੀ ਸਰਪੰਚੀ ਜਿੱਤਣੀ ਹੀ ਜਿੱਤਣੀ ਆ। ਪਰ ਚੋਣ ਕਮਿਸ਼ਨ ਵੱਲੋਂ ਜਿਹੜਾ ਖਰਚਾ ਤੈਅ ਕੀਤਾ ਗਿਆ ਉਹ ਹੈ sarpanch ਲਈ ਚਾਲੀ ਹਜ਼ਾਰ ਰੁਪਇਆ ਤੇ ਮੈਂਬਰ ਲਈ ਤੀਹ ਹਜ਼ਾਰ ਰੁਪਇਆ ਇਹ ਖਰਚਾ ਕਰ ਸਕਦੇ ਨੇ ਆਪਣੀ ਇਸ ਇਲੈਕਸ਼ਨ ਤੇ। ਤੇ ਨਾਲ ਹੀ ਜਿਹੜਾ ਇੱਕ ਹੋਰ ਅਹਿਮ ਜਿਹੜੀ ਗੱਲ ਹੈ ਉਹ ਇਹ ਹੈ ਕਿ ਜਿਸ ਤਰ੍ਹਾਂ ਐਮ ਏ, ਐਮ ਐਲ ਏ ਤੇ ਐਮਪੀਜ਼ ਦੇ ਇਲੈਕਸ਼ਨ ਦੇ ਵਿੱਚ ਲਾਸਟ ਤੇ ਈ ਵੀ ਐਮ ਮਸ਼ੀਨ ਦੇ ਉੱਪਰ ਨੋਟਾ ਵਾਲਾ ਬਟਨ ਲੱਗਿਆ ਹੁੰਦਾ, ਤਾਂ ਨੋਟਾ ਦਾ ਬਟਨ ਦਬਾ ਕੇ ਅਸੀਂ ਆਪਣੀ ਜਿਹੜੀ ਵੋਟ ਹੈ ਉਹ ਆਪਾਂ ਕਿਸੇ ਵੀ ਉਮੀਦਵਾਰ ਨੂੰ ਨਹੀਂ ਪਾਉਂਦੇ ਹਾਂ। ਅਸੀਂ ਆਪਣਾ ਜਿਹੜਾ ਇੱਕ ਉਹ ਪੱਖ ਰੱਖ ਸਕਦੇ ਹਾਂ ਕਿ ਸਾਨੂੰ ਇਹਨਾਂ ਉਮੀਦਵਾਰਾਂ ਦੇ ਵਿੱਚੋਂ ਕੋਈ ਵੀ ਉਮੀਦਵਾਰ ਚੰਗਾ ਨਹੀਂ ਹੈ, ਪਸੰਦ ਨਹੀਂ ਹੈ, ਤਾਂ ਅਸੀਂ ਆਪਣਾ ਨੋਟਾ ਵਾਲਾ ਬਟਨ ਦਬਾ ਦਿੰਦੇ ਹਾਂ। ਤਾਂ ਇਸ ਵਾਰ ਬੈਲਟ ਪੇਪਰ ਦੇ ਉੱਪਰ ਬੈਲਟ ਪੇਪਰ ਦੇ ਉੱਪਰ ਇੱਕ ਨੋਟਾ ਵਾਲਾ ਚਿੰਨ੍ਹ ਛਾਪਿਆ ਜਾਵੇਗਾ, ਨੋਟਾ ਵਾਲਾ ਨਿਸ਼ਾਨ ਛਾਪਿਆ ਜਾਵੇਗਾ। ਜੇਕਰ ਕਿਸੇ ਵੋਟਰ ਨੂੰ ਪਿੰਡ ਦੇ ਵਿੱਚ ਕੋਈ sarpanch ਦਾ ਉਮੀਦਵਾਰ, ਕੋਈ ਮੈਂਬਰੀ ਦਾ ਉਮੀਦਵਾਰ ਨਹੀਂ ਚੰਗਾ ਲੱਗਦਾ, ਨਹੀਂ ਪਸੰਦ ਹੈ, ਤਾਂ ਉਹ ਆਪਣਾ ਨੋਟਾ ਵਾਲਾ ਬਟਨ ਵੀ ਦਬਾ ਸਕਦਾ, ਨੋਟਾ ਦੇ ਉੱਪਰ ਆਪਣੀ ਮੋਹਰ ਲਾ ਸਕਦਾ ਹੈ। ਤਾਂ ਇਹਦੇ ਨਾਲ ਹੀ ਇਲੈਕਸ਼ਨ ਆਬਜ਼ਰਵਰ ਜਿਹੜੇ ਉਹ ਤੈਅ ਕੀਤੇ ਗਏ ਨੇ, ਉਹ ਸੀਨੀਅਰ ਕੋਈ ਪੀਸੀਐਸ ਅਧਿਕਾਰੀ ਜ਼ਿਲ੍ਹੇ ਦੇ ਵਿੱਚ ਲਾਏ ਜਾਣਗੇ, ਉਹਨਾਂ ਦੀ ਸਾਰੀ ਦੇਖ ਰੇਖ ਦੇ ਵਿੱਚ ਇਹ ਇਲੈਕਸ਼ਨ ਹੋਏਗੀ। ਸਰਪੰਚਾਂ ਲਈ ਜਿਹੜੇ ਚਿੰਨ੍ਹ ਨੇ ਉਹ ਇੱਕ ਸਿੰਬਲ ਬੁੱਕ ਇੱਕ ਚੋਣ ਕਮਿਸ਼ਨ ਵੱਲੋਂ ਤਿਆਰ ਹੋ ਚੁੱਕੀ ਆ। ਉਸ ਦੇ ਵਿੱਚ ਇੱਕ ਸੌ ਤਿਹੱਤਰ ਸਿੰਬਲ ਚੋਣ ਨਿਸ਼ਾਨ ਜਿਹੜੇ ਉਹਦੇ ਵਿੱਚ ਛਾਪੇ ਗਏ ਨੇ, ਉਹਨਾਂ ਦੇ ਵਿੱਚੋਂ ਹੀ ਚੋਣ ਨਿਸ਼ਾਨ ਮਿਲਣੇ ਨੇ। ਸਰਪੰਚਾਂ ਨੂੰ ਵੱਖਰੇ ਚੋਣ ਨਿਸ਼ਾਨ ਮਿਲਣਗੇ ਤੇ ਮੈਂਬਰਾਂ ਨੂੰ, ਪੰਚਾਂ ਨੂੰ ਵੱਖਰੇ ਚੋਣ ਨਿਸ਼ਾਨ ਮਿਲਣਗੇ। ਤਾਂ ਇਹਦੇ ਨਾਲ ਹੀ ਜਿਹੜੀਆਂ ਤਰੀਕਾਂ ਨੇ, ਕਿਉਂਕਿ ਇੱਕ ਦੋ ਤਰੀਕ ਨੂੰ ਗਵਰਨਮੈਂਟ ਛੁੱਟੀ ਹੈ, ਤਾਂ ਉਹਦਾ ਕਰਕੇ ਚਾਰ ਅਕਤੂਬਰ ਨੂੰ ਕਾਗਜ਼ ਭਰਨ ਦੀ ਤਰੀਕ ਹੈ। ਚਾਰ ਤਰੀਕ ਤੋਂ ਕਾਗਜ਼ ਭਰਨੇ ਸ਼ੁਰੂ ਹੋ ਜਾਣਗੇ। ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਨੂੰ ਤਿੰਨ ਵਜੇ ਤੱਕ ਨੋਮੀਨੇਸ਼ਨ ਫਾਰਮ ਭਰ ਸਕਦੇ ਨੇ ਉਮੀਦਵਾਰ। ਤੇ ਉਸ ਤੋਂ ਬਾਅਦ ਜੇਕਰ ਕਿਸੇ ਨੇ ਕਾਗਜ਼ ਵਾਪਸ ਲੈਣੇ ਨੇ, ਵਿਡਰਾਅ ਕਰਨੇ ਨੇ, ਤਾਂ ਸੱਤ ਅਕਤੂਬਰ ਤੱਕ ਦਾ ਸਮਾਂ ਹੈ। ਸੱਤ ਅਕਤੂਬਰ ਤੱਕ ਵਿਡਰਾਅ ਕਰ ਸਕਦੇ ਹੋ, ਕਾਗਜ਼ ਆਪਣੇ ਵਾਪਸ ਲੈ ਸਕਦੇ ਹੋ। ਤੇ ਇਲੈਕਸ਼ਨ ਦੀ ਜਿਹੜੀ ਡੇਟ ਹੈ ਉਹ ਹੈ ਪੰਦਰਾਂ ਅਕਤੂਬਰ। ਤਾਂ ਪੰਦਰਾਂ ਅਕਤੂਬਰ ਨੂੰ ਹੁਣ ਚੋਣਾਂ ਹੋਣਗੀਆਂ। ਬੜੇ ਲੰਬੇ ਸਮੇਂ ਤੋਂ ਇਹ ਰੇੜਕਾ ਚੱਲ ਰਿਹਾ ਸੀ, ਬੜੇ ਲੰਬੇ ਸਮੇਂ ਤੋਂ ਖਿੱਚੋਤਾਣ ਚੱਲ ਰਹੀ ਸੀ। ਹਾਈ ਕੋਰਟ ਨੇ ਸਖਤੀ ਪ੍ਰਗਟਾਈ। ਹਾਈ ਕੋਰਟ ਨੇ ਸਖਤੀ ਕਰਨ ਤੋਂ ਬਾਅਦ ਸਰਕਾਰ ਨੂੰ ਇਹ ਸਟੈਪ ਲੈਣਾ ਪਿਆ, ਸਰਕਾਰ ਨੂੰ ਇਹ ਤਰੀਕਾਂ ਤੈਅ ਕਰਨੀਆਂ ਪਈਆਂ ਕਿ ਸਰਪੰਚੀ ਕਦੋਂ ਕਰਵਾਉਣੀ ਆ। ਤਾਂ ਆਖਰ ਪਿੰਡਾਂ ਦੇ ਲੋਕ ਜਿਹੜੇ ਸਰਪੰਚੀ ਲਈ ਪੱਬਾਂ ਭਾਰ ਹੋਏ ਪਏ ਸੀ, ਜਿਹੜੇ ਮੈਂਬਰੀ ਲਈ ਪੱਬਾਂ ਭਾਰ ਹੋਏ ਪਏ ਸੀ, ਤਾਂ ਉਹਨਾਂ ਲਈ ਹੁਣ ਇਹ ਸਮਾਂ ਆ ਗਿਆ ਕਿ ਉਹ ਆਪਣੇ ਪਿੰਡਾਂ ਦੇ ਵਿੱਚ ਆਪਣੀਆਂ ਤਿਆਰੀਆਂ ਕਰ ਸਕਦੇ ਨੇ। ਤਾਂ ਪੰਦਰਾਂ ਅਕਤੂਬਰ ਜਿਹੜਾ ਸਰਪੰਚੀ ਦਾ ਦਿਨ ਤੈਅ ਹੋ ਚੁੱਕਿਆ ਤੇ ਇਸ ਤੋਂ ਬਾਅਦ ਪਿੰਡਾਂ ਦਾ ਮਾਹੌਲ ਕਿਹੋ ਜਿਹਾ ਹੋਏਗਾ, ਪਿੰਡਾਂ ਦੇ ਵਿੱਚ ਕਿਹੋ ਜਿਹੀਆਂ ਰੌਣਕਾਂ ਲੱਗਣਗੀਆਂ, ਪਿੰਡਾਂ ਵਾਲੇ ਕਿਵੇਂ ਆਪੋ ਆਪ ਦੇ ਉਮੀਦਵਾਰਾਂ ਨੂੰ ਖੜਾ ਕਰਦੇ ਨੇ, ਕਿਵੇਂ ਸਪੋਰਟ ਕਰਦੇ ਨੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਾਂਗੇ। ਤੁਸੀਂ ਜੁੜੇ ਰਹੋ ਔਨ ਪੁਆਇੰਟ ਦੇ ਨਾਲ। ਕੈਮਰਾਮੈਨ ਕੁਲਜੀਤ ਦੇ ਨਾਲ ਮੈਂ ਹਰਜਿੰਦਰ ਸਿੱਧੂ।